ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ ਚਾਚੇ ਦਾ, ਵੀਡੀਓ ਬਣਾ ਰਹੇ ਆ ਸਾਡੀ।
ਹਾਂਜੀ ਹਾਂਜੀ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਭਾਬੀ ਤਿਆਰੀ ਪੂਰੀ?
ਅੱਜ ਹੈਗਾ ਜੀ ਚਿੱਠੀ ਦਾ ਦਿਨ, ਪੂਰੀਆਂ ਤਿਆਰੀਆਂ।
ਹਾਂਜੀ ਹਾਂਜੀ।
ਇਹ ਤੋਂ ਬਾਅਦ ਆਪਾਂ ਨੇ ਕਰਨੇ ਆ ਮਹਾਤ, ਉਹਦੀਆਂ ਵੀ ਤਿਆਰੀਆਂ
ਨਾ ਠੀਕ ਹੈ ਜੀ।
ਪਰ ਸਭ ਨਾਲੋਂ ਜ਼ਿਆਦਾ ਟੌਰ ਸਾਡੇ ਚਾਚੇ ਦੀ।
ਪੂਰੀਆਂ। ਤੇ ਉਹ ਤੋਂ ਬਾਅਦ ਹੈਗੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਭੂਰੀ ਵੀਰ, ਸਿੰਧੂ ਬਾਈ, ਬਾਈ ਅੱਜ ਹੈਗੀ ਹੈ ਨੇਤਰ ਬਾਈ ਨਾਲ ਦੇ ਵਿਆਹ ਦੀ ਸਹਿ ਚਿੱਠੀ ਤੇ ਪੂਰੀ ਬਾਈ ਨੂੰ ਬਾਈ ਮੋੜ ਤੇ ਸਪੈਸ਼ਲ ਲੈਣ ਆਇਆ।
ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਇਹਦੇ ਲੱਤਾਂ ਕਮਜ਼ੋਰ ਹੋ ਗਈਆਂ, ਥੱਕ ਗਿਆ ਇਹ
ਯਾਰ ਉੱਠਦਾ ਤਾਂ ਹੈ ਨਹੀਂ ਇਹ, ਹੈਂ ਫੋਨ ਕਰ ਕਰਕੇ ਠਾ ਲਿਆ ਵੀ ਉੱਠ ਖੜ ਭਾਈ।
ਬਾਈ। ਮੈਂ ਤਾਂ ਪਹਿਲਾਂ ਡੀਸੀ ਨੂੰ ਫੋਨ ਕਰਿਆ, ਮੈਂ ਡੀਸੀ ਬਾਈ ਅੱਜ ਚਿੱਠੀ ਹੈਗੀ ਹੈ? ਕਹਿੰਦਾ ਅੱਜ ਹੈਗੀ ਹੈ। ਦੋ ਦਿਨ ਪਹਿਲਾਂ ਫੋਨ ਕਰਤਾ ਤਾ ਉਹਨੇ ਮੈਨੂੰ, ਸੱਜ ਨਹੀਂ ਭੁਲੇਖਾ ਲੱਗ ਗਿਆ ਤਾਂ।
ਡੀਸੀ ਡੀਸੀ ਨਾ ਹੋਈ ਬੜੀ ਮਾੜੀ ਆ।
ਚਲ ਕੋਈ ਨਹੀਂ, ਅੱਜ ਡੀਸੀ ਨੂੰ ਚਾਰ ਕੌਲੀਆਂ ਖਿਲਾਰਨੀ ਆਪਾਂ ਨੇ, ਠੀਕ ਨੀ?
ਹਾਂ, ਡੀਸੀ ਨੂੰ ਚਾਹੀਦਾ, ਡੀਸੀ ਨੂੰ ਡੀਸੀ।
ਬਾਕੀ ਭਾਈ ਸਿੰਧੂ ਕੋਲ ਆਏ ਤੇ ਸਿੰਧੂ ਨੇ ਆਪਣੀ ਬਗਾਰ ਰੱਖਦੀ, ਕਹਿੰਦਾ ਟਰੈਕਟਰ ਲਿਆਂਦਾ ਨਵਾਂ, ਟਾਇਰ ਹੈਗੇ ਉਹਦੇ ਨਵੇਂ। ਸਿੰਧੂ ਦੱਸ ਬਾਈ ਕਿਆ ਸਿਸਟਮ ਹੈ?
ਟਾਇਰ ਕੱਢਣੇ ਆਪਣੇ।
ਕੱਲੇ ਟਾਇਰ ਕੱਢਣੇ ਕਿ ਹੁੱਕ ਹੱਕ ਕੋ ਸਾਰਾ ਕੁਝ
ਉਹ ਫੁੱਲਾ
ਨਾ ਨਾ ਕੱਲੇ
ਉਹ ਵੀ ਦੱਸ ਦੇ,
ਜੋ ਹੈ ਦੱਸ ਦੇ ਪ੍ਰੋਜੈਕਟ, ਫਿਰ ਬਾਰ
ਨਾ ਨਾ ਕੱਲੇ ਟਾਇਰ
ਛਤਰੀ
ਬਾਰ ਕਹੀਂ।
ਹੀ ਦੇਣੇ ਆ, ਪੰਦਰਾਂ ਨੌ ਅਠਾਈ ਦੇ ਐਮ ਆਰ ਐਫ ਦੇ ਐਕਸਟਰਾ ਦੇ ਟਾਇਰ ਉਹ ਦੇਣੇ ਆ।
ਛੁਤਰੀ।
ਅੱਛਾ
ਆਪਾਂ ਨੇ ਚੌਦਾਂ ਦੇ ਪਾਉਣੇ ਇਹਨੂੰ।
ਭਾਈ, ਇਹ ਲਿਆਇਆ ਨਵਾਂ ਸੋਨਾਲੀਕਾ ਟਰੈਕਟਰ, ਉਹਨੂੰ ਪੰਦਰਾਂ ਦੇ ਟਾਇਰ ਕੰਪਨੀ ਨੇ ਪਾਏ ਵੇ ਆ ਤੇ ਕਹਿੰਦਾ ਵੀ ਆਪਾਂ ਨੇ ਚੌਦਾਂ ਦੇ ਪਾਣੇ, ਆਪਾਂ ਫਿੱਟ ਨਹੀਂ ਪੈਂਦੇ।
ਮੈਂ ਕਰਾ ਲਵਾਉਣਾ, ਤੋਰਾ ਘੱਟ ਚਾਹੀਦਾ ਰੇਟ ਨੂੰ।
ਅੱਛਾ
ਇਹਦਾ ਤੋਰਾ ਜ਼ਿਆਦਾ ਨਾ ਬੜੇ ਟਾਇਰਾਂ ਕਰਕੇ।
ਇਹਦਾ ਤੋਰਾ ਬੜੇ ਟਾਇਰਾਂ ਕਰਕੇ ਤੋਰਾ ਜ਼ਿਆਦਾ ਹੈ।
ਤੇ ਫਿਰ ਆਪਣੇ ਪਾਏ ਵੇ ਹੋਣੇ ਬੰਦੇ ਨੇ, ਆਪਣੇ ਪਾਏ ਹੋਏ ਬੰਦੇ ਨੇ।
ਹਾਂ, ਆਪਣੇ ਪਾਏ ਹੋਏ ਆ।
ਪੂਰੀ ਆਏ ਦੱਸ ਵੀ ਤੜਕੇ ਉੱਠ ਗਿਆ ਤਾਂ।
ਹੈਂ ਲੈ ਮੈਂ ਤਾਂ ਤੜਕੇ ਉੱਠਦਾ, ਤੂੰ ਹੀ ਲੇਟ ਉੱਠਦਾ।
ਲੈ ਝੂਠ ਮਾਰੀ ਜਾਂਦਾ ਯਾਰ, ਸੱਤ ਵਜੇ ਉੱਠਦਾ ਏ।
ਲੈ ਯਾਰ ਵਿਆਹਿਆ ਵਾ ਬੰਦਾ ਬਈ ਤੜਕੇ ਉੱਠਦਾ, ਜਿਹੜਾ ਕੁਆਰਾ ਏ ਉਹ ਲੇਟ ਉੱਠਦਾ।
ਪੂਰੀ ਕਿੰਨੇ ਵਜੇ ਉੱਠਦਾ
ਮੈਂ ਮੈਂ ਉੱਠ ਕਰਦਾ ਸਾਢੇ ਕੁ ਚਾਰ ਵਜੇ,
ਬਾਈ? ਮੈਂ ਅੱਠ ਸਾਢੇ ਕੁ ਸੱਤ ਵਜੇ ਉੱਠ ਖੜਦਾ।
ਫਿਰ ਫਿਰ ਤਾਂ ਨਿਆਣਾ
ਨਿਆਣਾ ਹਲੇ ਠਾਲਣਾ ਹੀ ਪੈਂਦਾ ਲਾ ਲੂ ਕੇ, ਉੱਠ ਓਏ।
ਫੋਨ ਕਰਨਾ ਪੈਂਦਾ, ਉਹ ਵੀ ਗਾਲਾਂ ਗੂਲਾਂ ਕੱਢ ਕੇ ਵੀ ਉੱਠ ਖੜ ਹੁਣ ਤਾਂ।
ਵੀ ਅੱਜ ਬਾਈ ਪਹਿਲੀ ਬੈਲ ਤੇ ਚੱਕ ਲਿਆ ਪੂਰੀ ਦਾ ਫੋਨ, ਦੋ ਕੇ ਵੱਜੀ ਜਾਂਦੀਆਂ, ਤੀ ਨਹੀਂ ਵੱਜਣ ਦਿੱਤੀ।
ਹਾਂ
ਲਓ ਜੀ ਬਾਈ ਪਹੁੰਚ ਗਏ ਟਿਕਾਣੇ ਪਰ। ਪਾਪਾ ਜੀ ਵੀ ਰੈਡੀ ਹੋ ਗਏ ਇੱਧਰ, ਬਾਕੀ ਬੰਦੇ ਉਹ ਖੜੇ ਆ। ਪੂਰੀ ਤੂੰ ਯਾਰ ਮੈਨੂੰ ਸਾਜਰੇ ਫੋਨ ਕਰਤਾ, ਸਾਢੇ ਨੌ ਦਾ ਆਰਡਰ ਦਿੱਤਾ ਬਾਈ ਨੇ, ਦੇਖ ਲੈ।
ਇਹਨੇ ਹੁਣ ਲੇਟ ਕਰਤਾ
ਹਾਂ
ਨਹੀਂ, ਮੈਂ ਥੋੜ੍ਹਾ ਲੇਟ ਕਰਤਾ, ਮੈਂ ਤਾਂ ਉਰੇ ਆ ਕੇ ਟਾਈਮ ਪੁੱਛਿਆ ਕਰੇ ਸਾਢੇ ਨੌ ਦਾ ਜੀ।
ਹਾਂ ਪੂਰੀ ਮੈਨੂੰ ਸਾਢੇ ਮੈਨੂੰ ਇਹ ਸਾਢੇ ਅੱਠ ਕਹਿੰਦਾ ਬਾਈ।
ਟਾਈਮ ਟਾਈਮ
ਮੈਂ ਤਾਂ ਅਖੰਡ ਪਾਠ ਸਾਹਿਬ ਦਾ ਭੋਗ ਪਾਉਣ ਮੈਂ ਛੱਡਿਆ ਦੇਗ ਬਣਾ ਕੇ ਉਹਨੂੰ ਦੇ ਆਇਆ, ਭਾਵੇਂ ਤੁਸੀਂ ਭੋਗ ਪਾ ਲਿਓ ਭਾਈ ਆਪਣਾ। ਸਾਢੇ ਨੌ ਵਜੇ ਦਾ ਟਾਈਮ, ਉਹ ਵੀ ਆਇਆ ਕਹਿੰਦੇ ਸਾਢੇ ਨੌ ਹੈ, ਮੇਰੇ ਕਹਿੰਦੇ ਦਸ ਵੱਜਣ।
ਹਾਂ ਹਾਂ
ਜੇ ਇਹਨਾਂ ਨੇ ਗਿਆਰਾਂ ਕਹਿੰਦੇ ਤਾਂ ਮੈਂ ਪੱਗ ਬੰਨੇ ਆਉਣੀ, ਵਿਆਹ ਨੂੰ ਜਾਣਾ, ਮੈਂ ਇੱਥੇ ਸਿੱਧੇ ਲੰਘ ਜਾਣਾ।
ਵਾਹ ਠੀਕ ਹੈ ਠੀਕ।
ਠੀਕ ਹੈ, ਹੁਣ ਅਸੀਂ ਆਪਣਾ ਟਾਈਮ ਦੇਖਣਾ ਵਾ।
ਆਪਣੇ ਹਿਸਾਬ ਨਾਲ ਅਸੀਂ ਦੇਖ ਲਿਆ ਨਾ ਵੀ ਇੰਨੇ ਕ ਟਾਈਮ ਦਾ
ਲੇਟ ਹੁੰਦੇ ਦੇਖੇ ਸੀ ਪੱਗ ਬੰਨੇ ਆਉਣੀ, ਵਿਆਹ ਵਾਲੇ ਤਿਆਰੀ ਕਰ ਲੈਣੀ।
ਪ੍ਰੋਜੈਕਟ ਸਾਰੇ ਰੈਡੀ ਹੈ ਬਸ ਠੀਕ।
ਜਦੋਂ ਹੀ ਰੈਡੀ, ਕੰਮ ਅੱਜ ਬਹੁਤ ਹੈ।
ਨਾ ਨਾ ਠੀਕ ਹੈ।
ਅੱਜ ਵਿਆਹ ਕੋਈ ਤਾਂ ਗਿਆ ਹੋਣਾ ਪਹਿਲਾਂ, ਫਿਰ ਦਿੱਲੀ ਜਾਣਾ ਸ਼ਾਮ ਨੂੰ,
ਐਤਵਾਰ ਐਤਵਾਰ
ਬੱਲੇ ਬੱਲੇ ਬੱਲੇ। ਨਾ
ਫਿਰ ਕੱਲ੍ਹ ਨੂੰ ਬਾਰਾਂ ਵੱਜਣੇ ਆ, ਇੱਕ ਜਾਗਦੇ ਲੰਘਣੇ ਸਾਰੀ ਦਿਨ ਰਾਤ ਇੱਕ ਨੇ ਆਉਣਾ।
ਦਿੱਲੀ ਕਿਆ ਕਰਨਾ ਫਿਰ?
ਦਿੱਲੀ ਰਿਸ਼ਤੇਦਾਰਾਂ ਨੂੰ ਉਹਨਾਂ ਨੂੰ ਲੈਣ ਜਾਣਾ, ਉਹਨਾਂ ਨੂੰ ਚੰਗਾ ਭਲਾ ਜਾਓ ਬੱਸ ਚੜ੍ਹੇ ਹੋ।
ਹੂੰ ਭਾਈ ਮੈਟ ਮੂਟ ਵਿਛਾ ਤੇ ਬੈਠਣ ਵਾਸਤੇ।
ਪੂਰੇ ਹੁਣ ਵਿਆਹ ਰਿਸ਼ਤੇਦਾਰ ਨੇ ਵੀ ਤਾਂ ਆਉਣਾ ਹੀ ਬਾਹਰ ਤੇ ਬਾਈ। ਇੱਕ ਹੈ, ਆਉਣਾ ਜਾਣਾ ਮਹਿੰਗਾ ਪੈਂਦਾ ਬਾਹਰ ਤੇ, ਜੇ ਕਿਤੇ ਨੇ ਆਉਣਾ ਵਿਆਹ ਵਾਸਤੇ ਸਪੈਸ਼ਲ।
ਹੁਣ ਇਹਨੇ ਲੈਣ ਜਾਣੇ ਆ।
ਇਹਨੂੰ ਵੀ ਮਹਿੰਗਾ ਪੈਣਾ ਹੈ।
ਉਹੀ ਤਾਂ ਗੱਲ ਹੈ, ਇਹਨੇ ਲੈਣ ਜਾਣੇ।
ਹਾਂਜੀ ਬਾਈ, ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਹੋਰ ਵਧੀਆ ਜੀ?
ਵਧੀਆ।
ਆ ਜਾਓ, ਆ ਜਾਓ। ਪੂਰੀ ਨੂੰ ਮਿਲ ਲਾ ਬਾਈ।
ਅੱਜ ਤਾਂ ਨਹੀਂ, ਹੋਰ ਪਾਸੇ ਜਾਊਂਗਾ।
ਕਿਆ ਕਰੇ?
ਕਿਆ ਕਰੇ, ਘਰ ਦੇ ਕੋ ਘਰ ਹੈ, ਫਿਰ ਵੀ ਭੁੱਲ ਜਾਂਦਾ ਹੈ।
ਕੋਈ ਨਹੀਂ।
ਜ਼ਿੰਮੇਵਾਰੀ ਸਾਰੀ ਦੇ ਪਰ ਹੈ ਨਾ, ਜਿੰਨੇ ਪ੍ਰੋਗਰਾਮ ਇਹਨੇ ਅਟੈਂਡ ਕਰਨੇ ਪਤਾ ਨਹੀਂ ਲੱਗਦਾ ਹੈਗਾ।
ਨਾ ਨਾ ਠੀਕ ਬਾਈ। ਟੈਂਟ ਵੀ ਇਹਦੇ ਘਰ ਮੂਹਰੇ ਹੈ, ਜ਼ਿੰਮੇਵਾਰੀ ਉੱਥੇ ਵੀ ਹੈ।
ਡਾਇਰੀ ਲਾ ਲੈ, ਇੱਕ ਡਾਇਰੀ ਲਾ ਲਾ ਹੁਣ ਪ੍ਰੋਗਰਾਮ ਵਾਲੇ ਸਿਆਲ ਸਿਆਲ ਨੂੰ।
ਹਾਂ, ਟੈਂਟ ਵਾਲਾ ਕੰਮ ਵੀ ਭਾਈ ਇਹਦੇ ਕੋਲੇ ਆ।
ਹਾਂ
ਉਹ ਤੂੰ ਤਾਂ ਪਿੱਠ ਕਰਕੇ ਖੜ ਗਿਆ ਸਾਡੇ ਕੰਨੀ ਨੂੰ।
ਉਹ ਡੀਸੀ।
ਦੀਦੀ, ਇੱਧਰ ਮੂੰਹ ਕਰ।
ਪੰਗਾ ਯਾਰ ਹੋਰ ਪੈ ਗਿਆ ਇੱਕ।
ਹਾਂ
ਡੈਰੀ ਲਾ ਲੈ।
ਚੱਲ ਟੈਂਟ ਤਾਂ ਮੇਰੇ ਘਰ ਦੇ ਮੂਹਰੇ ਹੋ ਗਏ ਹੁਣ।
ਹਾਂ।
ਹਾਂ,
ਟੈਨਸ਼ਨ ਵੀ ਬਹੁਤ ਬੜੀ ਲੱਗੀ ਹੋਈ ਸਾਨੂੰ, ਮੈਨੂੰ ਵੀ ਲੱਗੀ ਹੋਈ ਹੈ।
ਉਹ ਝਾਲ ਨਹੀਂ ਝੱਲ ਹੁਣ ਡੀ ਜਾਂਦੀ ਨੇ ਧਮਕ।
ਲਓ ਜੀ, ਇੱਧਰ ਪਾਪਾ ਜੀ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹੋ ਗਈ ਤਿਆਰ?
ਐ ਨਾ ਰੈਡੀ।
ਕੁਰਸੀ ਵਾ ਪੱਕੀ ਹੋ ਗਈ ਹੁਣ ਹੈ ਜੀ?
ਐ ਪੱਕੀ ਬੈਠ ਗਏ ਆਪਾਂ ਹੁਣ ਦੋ ਘੰਟੇ ਵਾਸਤੇ।
ਬਾ ਬਾ ਠੀਕ ਹੈ ਜੀ। ਪਾਪਾ ਜੀ ਬਾਈ ਰੈਡੀ ਤੇ ਬਾਕੀ ਬੰਦੇ ਵੀ ਭਾਈ।
ਤਿਆਰੀ।
ਇੱਧਰ ਤਾਂ ਕੌਲੀ ਆ ਗਈ, ਉਹਦੀ ਰੋਟੀ ਖਾ ਲਈ, ਭਾਂਡਾ ਜੇ ਪੰਜ ਦਾ ਹਿਸਾਬ ਹੈ।
ਹੈਗਾ ਇੱਕ ਸੀ ਪਿੰਡ 'ਚ?
ਹੂੰ।
ਇੱਕ ਹੈਗਾ।
ਬਈ ਏਕਾ ਤਾਂ ਹੀ ਆ, ਗੁਰੂ ਘਰ ਵੀ ਆਪਣੀ ਆਪਣੀ ਇੱਕਾ ਏਕੇ ਨਾਲ।
ਹੂੰ ਹੂੰ ਸਾਰੇ ਪਾਸੇ ਇੱਕ ਆ ਬਾਈ ਫੁੱਲ ਦੇਖੋ ਪਿੰਡ 'ਚ।
ਰਵਿੰਦਰ ਸਿੰਘ ਅਤੇ ਸਾਡੀ ਸੁਪੁੱਤਰੀ ਜੈਸਮੀਨ ਕੌਰ ਦੇ ਗ੍ਰਹਿਸਥ ਧਰਮ ਵਿੱਚ ਪਵਿੱਤਰ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ ਚਾਰ ਬਾਰਾਂ ਚੌਵੀ ਨੂੰ ਨਿਯਤ ਹੋਇਆ ਹੈ ਅਤੇ ਜੰਝ ਦਾ ਸਮਾਂ ਦਸ ਵਜੇ ਸਵੇਰੇ ਹੋਵੇਗਾ। ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖ ਮੋਹਣੀਆਂ ਲਾਇਆ ਦੇ ਗੁਰਵਾਕ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਕਿ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ। ਅਸੀਂ ਆਪ ਜੀ ਦੇ ਅਤਿ ਧੰਨਵਾਦੀ ਹੋਵਾਂਗੇ। ਦਰਸ਼ਨਾਂ ਦੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਹਾਂ।
ਲਓ ਜੀ ਬਾਈ, ਵਿਚੋਲਾ ਸਾਹਿਬ ਵੀ ਪਹੁੰਚ ਗਏ ਇੱਧਰ।
ਇੰਨੇ ਨਹੀਂ ਹੋਣਾ ਹੈਗਾ, ਬਹੁਤ
ਲਿਆ ਮੈਂ ਕਰ ਦਿੰਦਾ ਸਰਵਜੀਤ, ਤੂੰ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ ਚਾਚੇ ਦਾ, ਵੀਡੀਓ ਬਣਾ ਰਹੇ ਆ ਸਾਡਾ।
ਹਾਂਜੀ ਹਾਂਜੀ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਭਾਬੀ ਤਿਆਰੀ ਪੂਰੀ?
ਅੱਜ ਹੈਗਾ ਜੀ ਚਿੱਠੀ ਦਾ ਦਿਨ, ਪੂਰੀਆਂ ਤਿਆਰੀਆਂ।
ਹਾਂਜੀ ਹਾਂਜੀ।
ਇਹ ਤੋਂ ਬਾਅਦ ਆਪਾਂ ਨੇ ਕਰਨੇ ਆ ਮਹਾਂ ਹੱਥ, ਉਹਦੀਆਂ ਵੀ ਤਿਆਰੀਆਂ ਆਪਣੀਆਂ
ਨਾ ਠੀਕ ਹੈ ਜੀ।
ਪਰ ਸਭ ਨਾਲੋਂ ਜ਼ਿਆਦਾ ਟੌਰ ਸਾਡੇ ਚਾਚੇ ਦੀ
ਪੂਰੀਆਂ। ਤੇ ਉਹ ਤੋਂ ਬਾਅਦ ਹੈਗੀ ਆ, ਉਹ ਤੋਂ ਬਾਅਦ ਹੈਗੀ ਆ ਚੂੜੀਆਂ ਦੀ ਰਸਮ, ਤੇ ਉਹ ਤੋਂ ਬਾਅਦ ਮੇਰੇ ਦਿਓਰ ਦੀ ਵਿਆਹ ਦੀ ਤਿਆਰੀ ਵੀ ਕਰਨੀ ਆ ਮੈਂ।
ਬੈਂਗਲ ਸੈਰੀਮਨੀ। ਭਾਈ ਹੋਰ ਕਿਆ, ਕੁੜੀ ਲੱਭ ਲਈ ਅਸੀਂ, ਬਸ ਛੇਤੀ ਛੇਤੀ ਤੋਰ ਤੋਰ ਦੇਣਾ ਨਹੀਂ, ਸੋਰੀ ਲੈ ਆਉਣੀ, ਉਹ ਇਹਨੂੰ ਤੋਰ ਦੇਣਾ।
ਨਾ ਮੈਨੂੰ ਵੀ ਨਾ, ਮੈਂ ਇਹਨੂੰ ਕਿਹਾ ਵੀ ਤੂੰ ਕਰਾ ਲਾ ਪੁੱਤ ਆਪਣਾ ਵਿਆਹ।
ਹਾਂਜੀ ਬਾਈ।
ਹੱਦ
ਹਾਂਜੀ ਬੁਲਾਓ ਫਿਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹਾਂਜੀ
ਸੌ ਸੌ ਕੇ ਉੱਠਦੇ ਅੱਜ।
ਦੀਦੀ ਨਹੀਂ ਆਈ?
ਉਹ ਆਉਂਗੇ ਲੇਟ ਵਾਲੇ ਬਾਈ, ਉਹਦੇ ਆਪਾਂ ਨੂੰ ਪਤਾ ਨਹੀਂ ਆਪਣਾ ਡਿਪਾਰਟਮੈਂਟ ਪਹੁੰਚ ਗਿਆ ਨਾ ਪਹਿਲਾਂ,
ਇਹ ਗੱਲ ਹੈਗੀ ਆ,
ਹਾਂ, ਵੈਰੀ ਗੁੱਡ।
ਸਭ ਤੋਂ ਪਹਿਲਾਂ।
ਚਾਚਿਆਂ ਦੀ ਜ਼ਿੰਮੇਵਾਰੀ ਪੂਰੀ ਨਿਭਾਈ ਜਾ ਰਹੀ ਆ।
ਸਹੀ ਗੱਲ ਆ।
ਹਾਂ
ਹਾਂ,
ਸੁਬਾਹ ਦਾ।
ਭਾਬੀ,
ਤੇ ਹੁਣ ਆਪਾਂ ਮੈਂ ਕਹਿੰਦੀ ਆ ਇਹਦੇ ਵੀ ਨੰਦ ਦੇ ਲੈਂਦੇ ਆ, ਕੁੜੀ ਤਾਂ ਲੱਭੀ।
ਭਾਬੀ ਗੱਲ ਤਾਂ ਸੁਣ, ਮੈਚਿੰਗ ਦੇਖ ਤੂੰ, ਪਰਨਾ ਕੁੜਤੇ ਨਾਲ ਦਾ ਹੀ ਪਾਇਆ ਪਿਆ।
ਚਾਰ ਆ ਮੇਰੇ ਦਿਓਰ ਦੀ, ਹੋਰ ਗੱਲਾਂ ਦੀਆਂ ਗੱਲਾਂ ਸਾਰਿਆਂ ਨਾਲੋਂ ਮੂਹਰੇ ਰਹਿੰਦਾ ਕੰਮ 'ਚ
ਆਏ ਬਾਪ ਧੀ ਦੀ ਮੈਚਿੰਗ ਆ।
ਨਾ ਨਾ, ਇਹ ਤਾਂ ਨਹੀਂ ਗੱਲ।
ਨਾ ਨਾ ਇਹ
ਹੈ।
ਲੈ ਹਾਂ,
ਇਹ ਗੱਲ ਹੈ।
ਨਾ ਨਾ ਠੀਕ ਹੈ।
ਏਦਾਂ ਹੀ ਚੱਲਣਾ ਫੇ ਸਾਰਾ ਕੰਮ।
ਪੂਰੀ ਮਿੱਠੇ Jatt ਅੱਜ ਵੀ ਹੈ।
ਲਾ ਕੀ ਪੂਰਾ ਪੂਰਾ।
ਪੂਰੀ ਦਾ ਹੱਥ ਕਹਿੰਦੇ ਮਿੱਠੇ 'ਚ ਰਹਿੰਦਾ ਏ। ਪੂਰੀ ਕਿਆ ਗਿਣਤੀ ਕਰੀਏ ਵੀ ਕਿਆ ਹਿਸਾਬ ਕਿਤਾਬ ਬਾਈ ਤੇਰਾ, ਮੈਨੂੰ ਵੀ ਦੱਸ ਦੇ।
ਇਹ ਬਾਈ ਅਸੀਂ ਹੱਥਾਂ ਨਾਲ ਜੋਕਿਆ ਮਾਰ ਲੱਗ।
ਹਾਂ ਬਾਈ ਕੰਡਾ ਕਰਿਆ।
ਕੰਡਾ
ਹਾਂ
ਹਲੋ ਮਾਮੇ,
ਇੱਕਣੀ ਮੁੱਠੀ ਨਾਲੇ ਕੰਮ ਚਲਾਉਂਦੇ ਆ।
ਖਾ ਸਕਦੇ ਅਸੀਂ
ਖਾਓ ਖਾਓ ਜੋ ਮਰਜੀ।
ਜੈਸਮੀਨ ਤੇ ਜੈਸਮੀਨ
ਵੀਰੇ? ਸਤਿ ਸ੍ਰੀ ਅਕਾਲ। ਦੇਖ ਤੂੰ ਮੈਨੂੰ ਕਹਿੰਦਾ ਤਾਂ ਨਾ ਚਾਚੇ ਦਾ ਕਰਾ ਦੋ, ਇਹਨੇ ਇਹ ਜੀ ਪਹਾੜੀ ਪਾਥੀਆਂ ਪਾਈ ਮੇਰੇ ਹੀ ਕਰਾ।
ਜੇ ਮੇਰੀ ਗੱਲ ਤਾਂ ਸੁਣ, ਤੇਰੇ ਮਾਮੇ ਦਾ ਮਿੱਠੇ 'ਚ ਹੱਥ ਅੱਜ।
ਹਾਂ, ਮਿੱਠੇ ਜਿਹਾ ਹੱਥ ਆ ਪੂਰਾ। ਲਾਣੇਦਾਰ ਆ ਭਾਈ, ਲਾਣੇਦਾਰ ਕਹਿੰਦੇ।
ਹਾਂਜੀ ਪੰਮੂ ਜੀ, ਮਿਲ ਗਈ ਚੀਜ਼ ਜੀ? ਪੂਰੀ ਫਤਿਹ ਕਰਤਾ ਸਾਰਾ ਪ੍ਰੋਗਰਾਮ ਅਮਨੇ?
ਫਤਿਹ ਜੀ ਫਤਿਹ। ਹਾਂ ਜਾ ਲੱਗ ਗਈ ਬਾਬੇ ਤਸਮ ਚ
ਹਾਂ, ਕੋਈ ਰਹਿ ਤਾਂ ਨਹੀਂ ਗਿਆ?
ਸਾਰੇ ਸਾਰੇ ਪੁੱਛ ਗਿਆ, ਕੋਈ ਰਹਿ ਤਾਂ ਨਹੀਂ ਗਿਆ?
ਫਤਿਹ ਆ।
ਹਾਂ ਓਕੇ ਹੈ, ਬਸ ਠੀਕ ਹੈ।
ਕਹਿੰਦਾ ਠੀਕ ਆ ਬਾਈ ਸਾਰੇ।
ਹਾਂਜੀ ਬਾਈ, ਮਾਮਾ ਨਾ ਗੁੱਸੇ ਹੋ ਜਾਵੇ, ਮਾਮੇ ਨੂੰ ਖਿਲਾ ਦੋ ਬਰਫੀ।
ਓਕੇ।
ਹਾਂ, ਇਹ ਯਾਰ ਇਹ ਰੁੱਸ ਗਿਆ ਫਿਰ ਕਹਿੰਦੇ।
ਹਾਂ
ਆਹ ਦੇਖ, ਇਹ ਤਾਂ ਪੂਰਾ ਹੀ ਡਬਲ ਲਿਫਾਫਾ ਹੀ ਬੜਾ ਹੋਇਆ।
ਬਾਈ ਲਾਉਣਾ ਵੀ ਆ।
ਹਾਂ, ਲੈ ਲਿਫਾਫਾ ਹੀ ਬੜਾ।
ਕਿਆ ਗੱਲ ਕਰਤੀ ਨੇ।
ਹਾਂ ਦੇ
ਹਾਂ ਮੈंने ਕਿਆ ਦੇਖਦੇ ਆ?
ਨਾ ਫੋਟੋਆਂ ਦੇਖਦਾ ਕੰਮ ਦੀ ਅੰਦਰ।
ਅੱਛਾ,
ਪਹਿਲਾਂ ਪਹਿਲਾ ਨੰਬਰ ਹੀ ਤੋੜਦਾ ਇਹ।
ਪਹਿਲਾ ਨੰਬਰ ਚੱਕਦਾ ਹਰੇਕ ਵਾਰ ਮੁੰਡਾ, ਕਹਿੰਦੇ ਪੜਦਾ ਬਹੁਤ ਹੈ।
ਪੜ੍ਹਾਈ ਨੂੰ ਤੇਜ਼ ਆ।
ਹਾਂ, ਜਿਹਨੇ ਖਾਣਾ ਪੀਣਾ ਹੁੰਦਾ ਉਹ ਸੰਗਦਾ ਨਹੀਂ ਆ। ਦੇਖੋ ਪੰਮੂ ਸਾਡਾ ਤੇਜ਼ ਹੈ,
ਜਿਹਨੇ ਕੀਤੀ ਸੰਗਦਾ ਇਹ, ਸੰਗਦਾ ਇਹਦਾ ਬਹੁਤ ਸੰਗਦਾ
ਸੰਗਦਾ ਪੂਰੀ,
ਇਹ ਤਾਂ ਦਬਦਾ ਹੀ ਨਹੀਂ।
ਉਹ। ਜਿਹਨੇ ਕੀਤੀ ਸ਼ਰਮ
ਦਬਦਾ ਨਹੀਂ।
ਅਰਜਨ ਵਾਲਾ ਇੰਜਣ ਹੈ ਇਹਦੇ।
ਅਰਜਨ ਵਾਲਾ ਇੰਜਨ ਫੋਰ ਬਾਈ ਫੋਰ ਦਬਦਾ ਪੂਰੀ।
ਨਹੀਂ, ਇਹ ਨਹੀਂ ਦਬਦਾ।
ਚੀਕਾ ਮਾਰਦਾ ਬਗੈਰ ਕਲੱਚ ਤੇ।
ਟਰਬੋ ਟਰਬੋ ਮਾਡਲ ਹੈ।
ਹਾਂ,
ਸੀਟੀ ਮਾਰਦਾ ਹੈ।
ਸਾਊ ਹੈ ਬੰਦਾ, ਪਰ ਹੁਣ ਬੋਲਦਾ ਘੱਟ ਹੈ, ਸਾਊ ਹੈ।
ਕਿੱਥੇ ਸਾਊ ਇਹ ਹੁਣ ਖਾਣ ਚ ਬਿਜ਼ੀ ਆ,
ਹਾਂ।
ਆ।
ਤਾਂ ਨਹੀਂ ਬੋਲਦਾ। ਥੋੜਾ ਟਾਈਮ ਬਿਸ਼ੂ ਬਿਸ਼ੂ ਕਰਨਾ ਹੈ ਹਨਾ, ਲੜਨਾ ਨਹੀਂ। ਆ ਗਏ ਦੋ ਕੋਲੀਆਂ ਹੁਣ ਲੈ ਲਿਆ ਮੈਂ ਹੋਰ ਨਹੀਂ। ਸੌਰੀ।
ਹੈ ਜਸ਼ਨ ਇਹ ਜਸ਼ਨ ਇਹ ਖਾਧੀ ਨਹੀਂ ਹੈ
ਮਰੀਤ ਉਰੇ ਆ। ਮਾਮੂ ਕਿੱਥੇ ਆ? ਮਾਮੂ ਕਿੱਥੇ ਆ? ਮਾਮੂ ਕਿੱਥੇ ਆ?
ਜੀ।
ਲਓ ਜੀ ਬਾਈ, ਕੰਮ ਫਾਈਨਲ ਕਰਿਆ ਏ। ਉਹਨੇ ਪੈਦਲ ਹੋਏ, ਕਿਆ ਗੱਲ ਆ?
ਘਰ ਨੂੰ ਜਾਣਾ, ਜਿਹੜਾ ਖਾਦਾ ਹਜਮ ਨਹੀਂ ਕਰਨਾ।
ਤੁਰਨਾ ਵੀ ਜ਼ਰੂਰੀ ਹੈ ਕਹਿੰਦੇ ਆ।
ਹਾਂ ਹੋਰ ਜਾਂ ਤਾਂ ਪਕੌੜੇ ਤੇ ਚਾਰ ਚਾਰ ਬਰਫੀਆਂ ਖਾ ਕੇ ਅਗਲੇ ਨੇ।
ਜ਼ਰੂਰੀ ਹੈ ਬਾਈ। ਮੈਂ ਕੋਈ ਨਹੀਂ ਖਾਧੀਆਂ, ਇਹ ਦੋ ਖਾ ਗਿਆ।
ਹਾਂ ਇਹਦੀ ਗੱਲ ਆ ਬਈ ਸਾਰੀ, ਚਾਰ ਚਾਰ ਬਰਫੀਆਂ ਖਾ ਕੇ ਹੁਣ ਮੁੱਕਰਦੇ ਆ।
ਮੁੱਕਰਦੇ ਆ। ਕੰਮ ਫਤਿਹ। ਮੈਨੇ ਮਿਸਤਰੀ ਨਿਬੜ ਕੇ ਰਹਿ ਗਿਆ,
ਮਿਸਤਰੀ ਦਾ ਹੀ ਪਿਆ ਹਜੇ ਚੱਲੀ ਜਾਣਾ ਕੰਮ।
ਕਿੰਨੇ ਪਰਸੈਂਟ ਰਹਿ ਗਿਆ? ਚੱਲ ਟਾਇਲਾਂ ਦੇਖ ਕੇ ਆਈਏ ਫਿਰ ਕਿਦਣੇ।
ਕੱਲ੍ਹ ਨੂੰ ਦੇਖਦੇ, ਕੱਲ੍ਹ ਨੂੰ ਚੱਲਦੇ ਆ।
ਪਹਿਲਾਂ ਅੱਜ ਘਰ ਦੇ ਕੰਮ
ਹੂੰ ਅੱਜ ਦੇਖਦਾ ਯਾਰ ਭਈਏ ਵੀ ਲਾਉਣਾ ਦਾ ਪਪੂਲਰਾਂ ਪਰ ਲੱਗਿਆ ਹੀ ਨਹੀਂ ਹੈਗਾ, ਮੇਰੇ ਟਾਈਮ ਨਹੀਂ ਲੱਗਿਆ, ਸ਼ਾਇਦ ਮੈਂ ਆਪੇ ਲੱਗ ਜਾਵਾਂ।
ਮਿਲ ਮਿਲੇ ਨਹੀਂ ਅੱਜ ਬਾਈ। ਅੱਜ ਨੇਤਰ ਬਾਈ ਨਾਲ ਕਰਨੀ ਤੇ ਬਾਈ ਇੱਧਰ ਵੀ ਫਾਈਨਲ ਹੋ ਗਿਆ ਬਾ। ਹੁਣ ਦਿਨ ਘਟਦੇ ਜਾਂਦੇ, ਵਿਆਹ ਨੇੜੇ ਆਉਂਦਾ ਜਾਂਦਾ ਏ। ਬਾਕੀ ਮੌਸਮ ਵਧੀਆ, ਅੱਜ ਧੁੱਪ ਹੈ। ਮਨਾ ਕੋਟ ਬਹੁਤ ਮੋਟਾ ਪਾ ਕੇ ਗਿਆ ਤਾਂ ਹੁਣ ਬਾਹਾਂ ਪਰ ਕਿਆ ਗੱਲ,
ਗਰਮੀ ਆ ਗਈ ਸਾਨੂੰ।
ਗਰਮੀ ਆ ਗਈ, ਸਵੇਰੇ ਠੰਡ ਤੀ।
ਹੂੰ
ਐਂ ਤਾਂ ਬਾਈ ਮੈਂ ਵੀ ਦੋ ਪਾਈਆਂ ਪਈਆਂ, ਪਰ ਗਰਮੀ ਆ ਗਈ ਆ ਗਈ।
ਗੋਡਾ ਵੀ ਕਹਿੰਦਾ ਬਾਹਰ ਕੱਢ।
ਅੱਛਾ ਗੁੱਡਾ, ਠੀਕ ਹੈ ਠੀਕ ਹੈ, ਚਲੋ ਠੀਕ ਹੈ ਜੀ। ਕਹਿੰਦੇ ਚੱਲੇ ਮਨੇ ਦੇ ਘਰ ਨੂੰ। ਲਓ ਜੀ ਬਾਈ, ਮਨੇ ਦੇ ਘਰ ਪਹੁੰਚ ਗਏ। ਤੇ ਮਨੇ ਤਰਾਈ ਘੱਟ ਹੁੰਦੀ ਹੈ ਇਹਦੇ ਗੱਲ ਕਿ ਸਹੀ ਹੁੰਦੀ ਹੈ ਇਹਦੀ ਕਿ ਤਰਾਈ ਇਹ ਧੋ ਰਿਆ ਕਿ ਉਹ ਕਰਦੇ ਗਿੱਲਾ?
ਕਿਆ ਵਧੀਆ ਹੁੰਦੀ। ਧੋ ਧੋ ਵੀ ਰਿਹਾ, ਗਿੱਲਾ ਵੀ ਕਰ ਰਿਹਾ।
ਠੀਕ ਆ। ਮਨੇ ਬਾਈ ਗੱਲ ਸੁਣ ਲੈ, ਤੇਰਾ ਭਤੀਜਾ ਮੇਰੇ ਗੱਲ ਪੈਂਦਾ, ਕਹਿੰਦਾ ਮੇਰਾ ਬੂਫਰ ਲਗੋਤਾ ਦਾ
ਉਹ ਨਹੀਂ ਕਰਦਾ। ਉਹ ਪ੍ਰਿੰਸ ਰਿਹਾ ਓਏ
ਹਾਂਜੀ, ਚੱਲ ਜਾਗ ਦਾ ਕਿਹਾ, ਜਾਗ ਤੋੜਨ ਚੱਲੇ ਕਰੇ।
ਹੈ। ਕੰਮ ਵਧੀਆ ਹੈ ਇਧਰ। ਹਾਂ ਪੰਜ ਸਾਹਿਬ ਉਰੇ ਆਓ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਇਹ ਦੱਸੋ ਤੇਰਾ ਬੂਫਰ ਕਿੰਨੇ ਲਗੋਇਆ ਤਾ? ਮੈਂ ਕਿੱਥੇ ਲਗਾਇਆ, ਚਾਚੂ ਲਗਾਇਆ ਤੇਰੇ ਨੇ ਬਈ। ਦਾ ਬੂਫਰ ਲਗੋਤਾ, ਚੱਲਦਾ ਚੱਲਦਾ ਡੈਕ ਲਗੋਤਾ ਤਾ।
ਹਾਂ,
ਹੋਰ ਕਿਵੇਂ ਪੰਚ? ਇਹ ਬਾਈ ਹੈਗਾ ਬੰਤ ਬਾਈ ਦਾ ਮੁੰਡਾ, ਇਹ ਫਰੀ ਦਾ ਪੰਚ ਹੈ।
ਫਰੀ ਦਾ ਪੰਚ
ਪੰਚ ਆ ਇਹ ਪਿੰਡ ਮਾਲਾ ਦਾ।
ਡੈਡੀ ਬਣਿਆ ਪੰਜ ਪਾ ਨਾਮ ਤਾਂ ਮੇਰੇ ਨਾਮ ਤਾਂ ਮੇਰੇ ਬਾਈ।
ਹਾਂ ਨਾ ਆਉਂਦਾ ਤੈਨੂੰ ਵੱਜਦਾ ਪੰਚ ਦਾ।
ਹਾਂ,
ਚਾਚੂ ਨੇ ਬੂਫਰ ਕਿੱਥੇ ਲਗੋਇਆ ਤਾ?
ਤੂੰ ਕਮਰੇ ਚ
ਬਾਈ ਆਪਣੇ ਆਏ ਨਾ ਨਾ ਕਰੇ ਕਰ ਯਾਰ।
ਡੈਡੀ ਥੋੜੀ ਬਣਿਆ ਇਹ, ਇਹਨੂੰ ਪਤਾ ਹੀ ਨਹੀਂ ਹੈਗਾ।
ਹਾਂ ਹਾਂ
ਵੋਟਾਂ ਉਮੀਦਵਾਰ ਕੌਣ ਖੜਾ ਦਾ,
ਵੀ ਬਣੀ।
ਹਾਂ ਉਹ
ਹੈ ਮੰਮੀ
ਉਮੀਦਵਾਰ ਕੌਣ ਖੜਾ
ਮੰਮੀ ਬਣੀ ਹੈ ਨਾ ਬਾਈ ਜੀ, ਹੁਣ ਤਾਂ ਸਾਰੇ ਹੀ ਬਣ ਗਏ ਪੰਚ।
ਹੁਣ ਘਰ ਪੰਚਾਂ ਦਾ ਏ।
ਹਾਂ ਮਨੇ ਆ ਮਿੱਟੀ ਮੁੱਟੀ ਛੱਡਣੀ ਨਹੀਂ ਹੈਗੀ, ਸਾਰੀ ਸਾਫ਼ ਕਰਨੀ ਆ।
ਘਰ ਵੱਜੇ ਪੰਚਾਂ ਦਾ
ਮਨੇ ਆ ਮੜੀ ਆ ਬੇਰੀ ਇੱਧਰ ਤੇ ਮੜੀ ਮੜੀ ਘਟਾ ਦੇ ਯਾਰ।
ਕੱਟ ਲਈ ਲਵਾਉਣੇ ਸਟਿੱਕਰ ਲਵਾ ਲੈ
ਆਏ ਬਾਈ
ਹਾਂਜੀ ਬਾਈ, ਕਿੱਥੇ ਲੈ ਕੇ ਜਾਣਾ ਇਹਨੂੰ?
ਹੈ ਸਟਿੱਕਰ ਲਵਾ।
ਵਿਹਲੇ ਆ ਇਹ।
ਵਿਹਲੇ ਆਏ, ਛੁੱਟੀਆਂ ਹੋਈਆਂ ਕੋ ਖੇਲਣ ਪਰ
ਉਹ ਵੱਲੋਂ ਮੋ ਇੱਕ ਨਾ ਲਗਾ ਮਦੀ ਮਦੀ ਅੱਜ ਐਤਵਾਰ ਆਇਆ
ਇੱਕ ਛੁੱਟੀ ਮਿਲੀ ਆ ਮਨੇ।
ਜਿਹੜਾ ਉਹਨੇ ਦੋ ਦੋ ਛੁੱਟੀ ਹੋਈ ਉਹ ਵੀ।
ਮਨੇ ਇਹ ਛੁੱਟੀ ਹੁੰਦੀ ਤੇ ਤੇ ਕੰਮ ਲੈਂਦੇ ਨੇ ਘਰ ਦੇ ਖੇਲਦਾ ਤਾਂ।
ਹਾਂ ਕਿਹੜਾ ਖੇਲਦਾ ਵਾ?
ਹਾਂ ਇਹਦਾ ਬਾਈ ਕ੍ਰਿਕਟ ਦਾ ਫੈਨ ਹੈ।
ਹਾਂ ਅਭੀ
ਚੱਲਦਾ ਕੰਮ ਅੱਠੋ ਅੱਠ।
ਚੱਲ ਬਸ।
ਲਓ ਜੀ ਬਾਈ, ਪਹੁੰਚ ਗਏ ਟਾਇਰਾਂ ਦੇ ਕੋਲ।
ਆ ਦੇਖ, ਐਮ ਆਰ ਐਫ ਵੀ ਨਹੀਂ ਉਤਰਿਆ।
ਹੈਂ, ਐਮ ਆਰ ਐਫ ਉਤਰਿਆ ਨਹੀਂ?
ਹਾਂ ਹੂੰ, ਐਮ ਆਰ ਐਫ ਉਦਾਂ ਹੀ ਪਿਆ।
ਹਾਂ। ਮਾਡਲ ਕਿੰਨਾ ਸੀ ਟਾਇਰ?
ਚੌਵੀ।
ਇਹ ਚੌਵੀ ਮਾਡਲ ਹੈ ਬਾਈ।
ਇੱਥੇ ਆ ਮਾਰਕਾ।
ਚੌਵੀ।
ਇਹ ਹੈਗਾ ਇਹ ਐਮ ਆਰ ਐਫ ਦੇ ਬਾਈ।
ਐਮ ਆਰ ਐਫ ਐਕਸਟਰਾ ਦੇ ਇਹ।
ਹਾਂ, ਸ਼ਕਤੀ ਪਲੱਸ ਐਕਸਟਰਾ ਆ ਲਿਖਿਆ ਹੋਇਆ ਬਾਈ, ਪੰਦਰਾਂ ਨੌ ਅਠਾਈ। ਬਾਕੀ ਮਾਡਲ ਸਿੰਧੂ ਲੱਭ ਕੇ ਦਿਖਾਊਂਗਾ ਕਿੱਥੇ ਲਿਖਿਆ ਪਿਆ।
ਮਾਡਲ ਪਰਲੇ ਪਰ ਲਿਖਿਆ ਵਾ।
ਆ ਦੇਖੋ, ਆਹ ਟਾਇਰ ਆ ਬਾਈ, ਇੰਨੀ ਗੁੱਡੀ ਆ, ਬਰਾਬਰ ਘਸਿਆ ਪਿਆ।
ਉਹ ਚੱਲਿਆ ਹੀ ਨਹੀਂ, ਬਰਾਬਰ ਕਿ ਘਸਿਆ। ਐਮ ਆਰ ਐਫ ਤਾਂ ਉਤਰਿਆ ਨਹੀਂ ਆ।
ਆਓ ਜਿੰਨਾ ਕੁ ਘਸਿਆ ਬਰਾਬਰ ਘਸਿਆ।
ਹਾਂ, ਚੱਲੇ ਗਿਆ ਇਹ।
ਹੂੰ ਇਹ ਨਵਾਂ ਲਿਆਇਆ ਹੈ ਸਿੰਧੂ ਟਰੈਕਟਰ ਸੋਨਾਲੀਕਾ।
ਹਾਂ, ਕੱਪੜੇ ਨਵਾਂ ਪਾਇਆ ਵਾ।
ਹੂੰ ਕਿੰਨਾ ਮਾਡਲ ਹੈ ਇਹ?
ਇਹ ਵੀਹ।
ਦੋ ਹਜ਼ਾਰ ਵੀਹ ਮਾਡਲ ਲਿਆਏ ਬਾਈ ਇਹ। ਇਹ ਪੂਰੀ ਸੋਨਾਲੀਕਾ ਦੀ ਫੈਨ ਹੈ।
ਹਾਂ, ਇਹ ਜਿਨ੍ਹਾਂ ਨੇ ਬਾਈ ਜਿਹੜਾ ਚਲਾਇਆ ਉਹੀ ਵਧੀਆ ਲੱਗਦਾ ਬਾਈ।
ਆ ਦੇਖੋ, ਮੈਂ ਹੁੱਡ ਛਤਰੀ ਉਹਦਾ ਜਾਲ ਹੈ
ਬੈਂਫਰ ਠੀਕ ਹੈ ਦਾ ਛੋਟਾ ਜਿਹਾ। ਆ ਚੌਵੀ ਮਾਡਲ ਟਾਇਰ ਪਏ ਪਏ। ਉਹ ਵੀ ਠੀਕ। ਚੌਵੀ ਮਾਡਲ ਤੇਰ੍ਹਵੇਂ ਹਫ਼ਤੇ ਦੇ ਟਾਇਰ ਪਏ ਪਏ।
ਕਿੱਥੇ ਲਿਖਿਆ ਹੋਇਆ?
ਆ ਦੇਖ, ਤੇਰ੍ਹਵੇਂ ਹਫ਼ਤੇ ਦੇ, ਜਾਣੀ ਕਿ ਜੂਨ ਜੁਲਾਈ ਮਹੀਨੇ ਦੇ ਪਏ ਪਏ ਟਾਇਰ।
ਨਹੀਂ ਨਾ, ਹੂੰ ਆਹ ਲਿਖਿਆ ਹੋਇਆ ਬਾਈ ਮਾਰਕਾ। ਬਾਕੀ ਹੂੰ ਬਾਕੀ ਭਾਈ ਦੱਸਿਓ ਜੇ ਕਿਸੇ ਨੇ ਲੈਣੇ ਹੋਏ ਬਾਈ ਪੰਦਰਾਂ ਦੇ।
ਤੇਰ੍ਹਵੇਂ ਹਫ਼ਤੇ ਦੇ ਆ ਇਹ।
ਇੰਨੇ ਸਾਨੂੰ ਚੌਦਾਂ ਦੇ ਚਾਹੀਦੇ ਆਏ ਨਹੀਂ ਵੀ ਅੱਧ।
ਨਾ ਮੇਰੇ ਪਾ ਹੈਗੇ ਆ ਪਏ ਚੌਦਾਂ ਦੇ ਨਵੇਂ ਟਾਇਰ।
ਅੱਛਾ, ਇਹ ਵੇਚਣੀ ਜੜ ਤੇ ਕੋਈ ਸੌਦਾ ਨਹੀਂ ਮਾਰਨਾ।
ਵੇਚਣੇ ਹੀ ਆ ਮੇਰੇ ਕੋਲ ਪਏ। ਮੈਂ ਕੀ ਕਰਨੇ ਆ, ਪਏ ਸੁੱਕ ਜਾਂਦੇ ਆ।
ਬਸ ਠੀਕ ਹੈ ਬਾਈ, ਉਹਦਾ ਵੇਚਣੀ ਹੈ। ਸਿੰਧੂ ਕਹਿੰਦਾ ਵੀ ਪਏ ਸੁੱਕ ਜਾਣੇ।
ਹਾਂ, ਮੇਰੇ ਕੋਲ ਪਏ ਆ ਟਾਇਰ, ਮੈਂ ਚੌਦਾਂ ਦੇ ਪਾਉਣੇ ਆ, ਮੈਂ ਸੋਲਾਂ ਆ ਪੰਦਰਾਂ ਦੇ ਨਹੀਂ ਪਾਉਣੇ। ਤੋਰਾ ਵੱਜ ਜਾਂਦਾ ਬਹੁਤ ਜ਼ਿਆਦਾ, ਫਰਕ ਪੈ ਜਾਂਦਾ।
ਠੀਕ ਹੈ, ਚੱਲੀਏ ਪੂਰੀ, ਚੱਲੀਏ ਬਾਈ ਪੂਰੀ ਹੁਣ।
ਤੋਰਾ ਘੱਟ ਚਾਹੀਦਾ ਯਾਰ। ਆਹ ਕਿ ਯਾਰ ਇਹਨਾਂ ਨੇ ਗੁੱਲੀਆਂ ਵੀ ਇਹ ਪੁਰਾਣੀਆਂ ਪਾਈਆਂ ਐਵੇਂ ਕਿ ਉਹ ਨਵੀਆਂ ਪਾਈ?